ਸੰਯੁਕਤ ਕਿਸਾਨ ਮੋਰਚਾ ਦੀ ਕਾਲ ਤੇ 26 ਜਨਵਰੀ ਨੂੰ ਕਿਸਾਨਾਂ ਵੱਲੋਂ ਰੋਸ ਵਜੋਂ ਟਰੈਕਟਰ ਮਾਰਚ ਦੇ ਸੰਬੰਧ 'ਚ ਮੁਕੇਰੀਆਂ ਸੰਯੁਕਤ ਕਿਸਾਨ ਮੋਰਚਾ ਇਕਾਈ ਵੱਲੋਂ ਕੀਤੀ ਗਈ ਰੈਸਟ ਹਾਊਸ ਮੁਕੇਰੀਆਂ ਵਿਖੇ ਮੀਟਿੰਗ, ਜਿਸ ਵਿੱਚ ਰੂਟ ਤੇ ਸ਼ਾਂਤਮਈ ਢੰਗ ਨਾਲ ਟਰੈਕਟਰ ਮਾਰਚ ਕਰਨ ਤੇ ਵਿਚਾਰ ਵਟਾਂਦਰਾ ਕੀਤਾ ਗਿਆ। ਅੱਗੇ ਦੇਖੋ ਪੂਰੀ ਰਿਪੋਰਟ ਸਾਡੇ ਪੱਤਰਕਾਰ ਰਮਨ ਤੰਗਰਾਲੀਆ ਨਾਲ। ਜੇਕਰ ਤੁਸੀਂ Hoshiarpur Focus channel subscribe ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰੋ ਜੀ। ਧੰਨਵਾਦ।
ਪ੍ਰੋਗਰਾਮ ਬਣਾ ਲਿਆ, ਰੂਟ ਪਹਿਲੇ ਪਟਨਾ।
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਮੁਕੇਰੀਆਂ ਵੱਲੋਂ ਮੀਟਿੰਗ ਕੀਤੀ ਗਈ ਹੈ ਤਾਂ ਕਿ 26 ਤਰੀਕ ਦਾ ਜੋ ਸੰਯੁਕਤ ਕਿਸਾਨ ਮੋਰਚੇ ਨੇ ਪ੍ਰੋਗਰਾਮ ਬਣਾਇਆ, ਉਸ ਨੂੰ ਲਾਗੂ ਕੀਤਾ ਜਾਵੇ। ਸਾਥੀਆਂ ਨੇ ਪੂਰੀ ਤਰ੍ਹਾਂ ਵਿਚਾਰ ਵਟਾਂਦਰਾ ਕਰਕੇ ਜਿਹੜਾ ਸੰਯੁਕਤ ਕਿਸਾਨ ਮੋਰਚੇ ਦਾ ਜਿਹੜੀਆਂ ਸਾਡੀਆਂ ਮੰਗਾਂ ਨੇ ਸਰਕਾਰ ਦੇ ਨਾਲ ਪੈਂਡਿੰਗ, ਉਹਨਾਂ ਤੇ ਦਬਾਅ ਬਣਾਉਣ ਲਈ ਜਿਹੜਾ ਮੁਕੇਰੀਆਂ ਤੋਂ ਸ਼ੁਰੂ ਹੋ ਕੇ ਹਾਜੀਪੁਰ, ਢਾਡੇ ਕਟਵਾਲ ਔਰ ਮਾਨਸਰ ਜਾ ਕੇ ਇਹ ਜਿਹੜਾ ਟਰੈਕਟਰ ਮਾਰਚ ਹੈ, ਇਸ ਨੂੰ ਖਤਮ ਕੀਤਾ ਜਾਏਗਾ। ਸੋ ਇਹ ਜਿਹੜਾ ਸਾਡਾ ਐਕਸ਼ਨ ਹੈ, ਇਹਨੂੰ ਸਾਰੇ ਸਾਥੀ ਟਰੈਕਟਰਾਂ ਤੇ, ਮੋਟਰਸਾਈਕਲਾਂ ਤੇ, ਆਪਣੀ ਆਪਣੀ ਜਥੇਬੰਦੀਆਂ ਦੇ ਝੰਡੇ ਲੈ ਕੇ ਬਕਾਇਦਾ ਤੌਰ ਤੇ ਨਾਅਰੇ ਮਾਰਦੇ ਹੋਏ, ਆਪਣੇ ਰੋਹ ਦਾ ਪ੍ਰਗਟਾਵਾ ਕਰਦੇ ਹੋਏ ਇਹਨੂੰ ਸਿਰੇ ਚਾੜ੍ਹਾਂਗੇ। ਧੰਨਵਾਦ। ਠੀਕ ਹੈ ਜੀ।